ਲੱਲੀ ਵਾਲੇ ਸੰਦੀਪ ਨੇ ਕਬੱਡੀ ਪਾ ਕੇ ਹੰਧਿਆਂ ਤੇ ਆ ਕੇ ਛਾਲ ਮਾਰਨੀ ਤੇ ਦਰਸ਼ਕਾਂ ਨੇ ਕਹਿੰਦੇ ਗੱਲਾਂ ਕਰ ਰਹੇ ਵੀ ਇਹ ਟੌਪ ਦਾ ਰੇਡਰ। ਤੇ ਸੰਦੀਪ ਤੋਂ ਬਾਅਦ ਜੇ ਕੋਈ ਖਿਡਾਰੀ ਅੰਕ ਲੈ ਕੇ ਹੰਧਿਆਂ ਤੇ ਛਾਲ ਮਾਰਦਾ, ਉਹ ਕੌਣ? ਚਿੱਟੀ ਵਾਲਾ ਚਿੱਤਪਾਲ। ਪਰ ਹੱਥ ਇਹਦਾ ਮਸ਼ਹੂਰ ਧੌਣ ਤੇ ਧਰਨਾ, ਚਿੱਟੀ ਵਾਲੇ ਨੂੰ ਫੜ ਗਿਆ ਡੱਗੋ ਵਾਲਾ ਸ਼ਰਨਾ। ਆ ਖਿਡਾਰੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਜਦੋਂ ਦੀਵਾਨ ਟੋਡਰਮਲ ਨੇ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਉਸ ਜਗ੍ਹਾ ਦੀ ਕੀਮਤ ਕਰੋੜਾਂ ਅਰਬਾਂ ਦੇ ਵਿੱਚ ਬਣਦੀ। ਇਹ ਨੌਜਵਾਨ ਉਸ ਜ਼ਿਲ੍ਹੇ ਦੇ ਕੋਟਲੇ ਭੜੀ ਤੋਂ ਆਇਆ, ਪਰ
ਵਾਹ ਸੋਹਣਿਆ, ਐਵੇਂ ਨਹੀਂ ਮੇਜਰ ਸਿੰਘ ਬਰਾੜ, ਕਰਮਪਾਲ ਸਿੱਧੂ ਉਹਨਾਂ ਨੇ ਫਾਰਚੂਨਰ ਗੱਡੀ ਦੇ ਕੇ ਲੰਡੇ ਕੇ ਦੇ ਕੱਪ ਦੇ ਇਸ ਨੌਜਵਾਨ ਦਾ ਮਾਣ ਕੀਤਾ ਹੈ। ਲੰਮੀ ਪਾਰੀ ਦਾ ਘੋੜਾ ਇਸ ਸਮੇਂ ਸ਼ਰਨਾ ਡੱਗੋ ਵਾਲਾ ਲਾ ਕੇ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ।
ਤੋਂ ਕੌਡੀ ਪਾਉਂਦੇ ਨੇ, ਫਿਰ ਤਾੜੀਆਂ ਨਾਲ ਗੂੰਜਣ ਮੈਦਾਨ, ਤਾੜੀਆਂ ਵੱਜੀਆਂ। ਅਨੂ ਬੁੱਢਾ ਥੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਗਿੱਲ ਸਾਹਿਬ, ਕਰਿਓ ਗੱਲ ਇਸ ਗੱਭਰੂ ਦੀ। ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ।
ਉਹ ਅਨੂ ਦੀ ਕਬੱਡੀ ਹੈ, ਬੁੱਢਾ ਥੇ ਪਿੰਡ ਹੈ, ਖੇਡ ਕਬੱਡੀ। ਉਧਰ ਦੋ ਦੋ ਕੋਚ ਹੀ ਦੋਨੋਂ ਟੀਮਾਂ ਦੇ ਖੇਡ ਮੈਦਾਨ ਦੇ ਵਿੱਚ ਰਹਿਣਗੇ। ਡੱਗੋ ਵਾਲਾ ਸ਼ਰਨਜੀਤ ਸਿੰਘ ਹੈ, ਮੇਜਰ ਬਰਾੜ ਕਹਿੰਦੇ ਮਾਣ ਕਰਦਾ ਇਸ ਖਿਡਾਰੀ ਤੇ, ਐਵੇਂ ਨਹੀਂ ਕਹਿੰਦੇ ਲੰਡੇ ਕਹਿੰਦੇ ਕਬੱਡੀ ਕੱਪ ਦੇ ਵਿੱਚ ਵੱਡੇ ਮਾਣ ਸਨਮਾਨ ਕੀਤੇ। ਸ਼ਰਨਿਆ, ਜੱਫਾ ਲਾਉਣਾ ਪੈਣਾ, ਓ ਜੱਫਾ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ। ਕਾਲਿਆ, ਮੈਂ ਪਹਿਲਾਂ ਵੀ ਆਖਿਆ ਵੀ ਮੇਜਰ ਬਰਾੜ ਤੇ ਕਰਮਪਾਲ ਐਵੇਂ ਨਹੀਂ ਮਾਣ ਕਰਦੇ, ਐਵੇਂ ਨਹੀਂ ਮਾਣ ਕਰਦੇ।
ਫਾਰਚੂਨਰ ਗੱਡੀ ਦਿੱਤੀ ਹੈ ਇਸ ਨੌਜਵਾਨ ਨੂੰ ਅੱਧੇ ਕਰੋੜ ਦੀ।